ਨਮਸਕਾਰ, ਆਰਸਨ ਵੁੱਡਸ ਤੋਂ ਆਸ਼ੀਸ਼ ਮਿੱਤਲ। ਇੱਕ ਸੋਫਾ ਸੈੱਟ ਦਾ ਇੱਕ ਹੋਰ ਡਿਜ਼ਾਈਨ ਸੋਫਾ ਕਮ ਬੈੱਡ, ਅਤੇ ਇਸ ਦਾ ਮਤਲਬ ਹੈ ਕਿ ਇਹ ਇੱਕ ਸੋਫਾ ਹੈ ਅਤੇ ਤੁਸੀਂ ਇਸ ਨੂੰ ਇੱਕ ਬੈੱਡ ਵਿੱਚ ਵੀ ਬਦਲ ਸਕਦੇ ਹੋ। ਇਸ ਸਮੇਂ ਇਹ ਇੱਕ ਬੈੱਡ ਫਾਰਮੈਟ ਵਿੱਚ ਹੈ ਅਤੇ ਇੱਕ ਵਾਰ ਜਦੋਂ ਅਸੀਂ ਇਸ ਨੂੰ ਢਾਹ ਦਿੰਦੇ ਹਾਂ, ਇਹ ਇੱਕ ਸੋਫਾ ਬਣ ਜਾਵੇਗਾ। ਡਿਜ਼ਾਈਨ 8 ਫੁੱਟ ਚੌੜਾ ਖੱਬੇ ਤੋਂ ਸੱਜੇ ਅਤੇ ਅੰਦਰੂਨੀ ਖੇਤਰ ਸਾਡੇ ਕੋਲ 7 ਫੁੱਟ ਚੌੜਾ ਹੈ। ਇਹ ਕਾਫੀ ਵੱਡਾ ਆਕਾਰ ਹੈ ਅਤੇ ਜਦੋਂ ਅਸੀਂ ਇਸ ਨੂੰ ਫੈਲਾਉਂਦੇ ਹਾਂ ਤਾਂ ਕੁੱਲ ਖੇਤਰਫਲ 6 ਫੁੱਟ ਦੇ ਕਰੀਬ ਹੁੰਦਾ ਹੈ। ਮੈਂ ਤੁਹਾਨੂੰ ਦਿਖਾਵਾਂਗਾ ਕਿ ਇਹ ਕਿਵੇਂ ਕੰਮ ਕਰਦਾ ਹੈ। ਇਸ ਤੋਂ ਪਹਿਲਾਂ ਅਸੀਂ ਡਿਜ਼ਾਈਨ ਵਾਲੇ ਹਿੱਸੇ ਬਾਰੇ ਗੱਲ ਕਰਾਂਗੇ। ਪਿੱਛੇ ਦੀ ਉਚਾਈ ਹੈ। ਅੱਗੇ ਤੋਂ ਪਿੱਛੇ ਇਹ ਹਿੱਸਾ 3 ਫੁੱਟ ਚੌੜਾ ਹੈ। ਇਹ ਇੱਕ ਵਿਸ਼ਾਲ ਇਕਾਈ ਹੈ। ਆਮ ਤੌਰ ਤੇ ਸੋਫੇ ਨਿਯਮਤ ਸੋਫੇ ਲਗਭਗ ਇੰਚ ਹੁੰਦੇ ਹਨ ਜਾਂ 30 ਇੰਚ 2.5 ਫੁੱਟ ਅਧਿਕਤਮ। ਇਹ ਨਿਯਮਤ ਆਕਾਰ ਤੋਂ 6 ਇੰਚ ਵੱਡਾ ਹੈ ਕਿਉਂਕਿ ਸਾਨੂੰ ਸੋਫਾ ਕਮ ਬੈੱਡ ਦੇ ਡਿਜ਼ਾਈਨ ਨੂੰ ਵੀ ਅਨੁਕੂਲਿਤ ਕਰਨਾ ਪੈਂਦਾ ਹੈ ਅਤੇ ਇਸ ਨੂੰ ਬਦਲਣਾ ਬਹੁਤ ਆਸਾਨ ਹੈ। ਮੈਂ ਤੁਹਾਨੂੰ ਪਹਿਲਾਂ ਵੀ ਸੋਫਾ ਕਮ ਬੈੱਡ ਲਈ ਕਈ ਡਿਜ਼ਾਈਨ ਦਿਖਾਏ ਹਨ ਅਤੇ ਇਹ ਇੱਕ ਦੁਬਾਰਾ ਟੀਕ ਵੁੱਡ ਵਿੱਚ ਹੈ ਅਤੇ ਇਹ BMW finish ਵਿੱਚ ਹੈ, ਜਿਵੇਂ ਕਿ ਗਾਹਕ ਚਾਹੁੰਦਾ ਸੀ। ਪਹਿਲਾਂ ਦੀਆਂ ਇਕਾਈਆਂ ਲਈ ਲਿੰਕ ਇੱਥੇ ਪ੍ਰਦਰਸ਼ਿਤ ਕੀਤੇ ਗਏ ਹਨ। ਇਸ ਲਈ ਜੇਕਰ ਤੁਸੀਂ ਕੁਝ ਹੋਰ ਰੰਗਾਂ ਜਾਂ ਹੋਰ ਡਿਜ਼ਾਈਨਾਂ ਦੀ ਜਾਂਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਲਿੰਕਾਂ ਤੇ ਕਲਿੱਕ ਕਰ ਸਕਦੇ ਹੋ ਅਤੇ ਤੁਸੀਂ ਉਹਨਾਂ ਵੀਡੀਓਜ਼ ਨੂੰ ਵੀ ਦੇਖ ਸਕਦੇ ਹੋ। ਇੱਕ ਹੋਰ ਚੀਜ਼ ਉਹ ਡਿਜ਼ਾਈਨ ਹੈ ਜਿਸ ਨੂੰ ਤੁਸੀਂ ਦੇਖ ਰਹੇ ਹੋ। ਇਹ ਇੱਕ ਰੈਗੂਲਰ ਸੋਫਾ ਡਿਜ਼ਾਈਨ ਹੈ ਜੋ ਇੱਕ ਸੋਫਾ ਕਮ ਬੈੱਡ ਵਿੱਚ ਬਦਲਿਆ ਜਾਂਦਾ ਹੈ। ਇਸ ਲਈ ਜੇਕਰ ਤੁਹਾਡੇ ਕੋਲ ਇੱਕ ਸੋਫਾ ਸੈੱਟ ਹੈ ਤਾਂ ਮੰਨ ਲਓ ਕਿ ਤੁਸੀਂ ਇੱਕ 10 ਸੀਟਰ ਜਾਂ ਇੱਕ ਵੱਡਾ ਸੈੱਟ ਚੁਣ ਰਹੇ ਹੋ ਅਤੇ ਤੁਸੀਂ ਇਸ ਤਰ੍ਹਾਂ ਦੀ ਇੱਕ ਯੂਨਿਟ ਚਾਹੁੰਦੇ ਹੋ। ਇਸ ਲਈ ਡਿਜ਼ਾਈਨ ਨੂੰ ਦੁਹਰਾਇਆ ਜਾ ਸਕਦਾ ਹੈ ਅਤੇ ਇਸ ਨੂੰ ਸੋਫਾ ਕਮ ਬੈੱਡ ਵਿੱਚ ਵੀ ਬਦਲਿਆ ਜਾ ਸਕਦਾ ਹੈ। ਡਿਜ਼ਾਈਨ ਤੁਸੀਂ ਸਾਡੇ ਵਿਸ਼ਾਲ ਕੈਟਾਲਾਗ ਤੋਂ ਚੁਣ ਸਕਦੇ ਹੋ। ਸਾਡੀ ਵੈਬਸਾਈਟ ਤੇ ਸਾਡੇ ਕੋਲ ਸੈਂਕੜੇ ਅਸਲ ਡਿਜ਼ਾਈਨ ਹਨ। ਇਸ ਲਈ ਤੁਸੀਂ ਉੱਥੇ ਜਾ ਸਕਦੇ ਹੋ, ਤੁਸੀਂ ਡਿਜ਼ਾਈਨ ਨੂੰ ਚੁਣ ਸਕਦੇ ਹੋ ਅਤੇ ਅਸੀਂ ਇਸ ਨੂੰ ਇਸ ਤਰ੍ਹਾਂ ਇੱਕ ਸੋਫਾ ਕਮ ਬੈੱਡ ਵਿੱਚ ਬਦਲ ਸਕਦੇ ਹਾਂ। ਹੁਣ ਇਹ ਇੱਕ ਸੋਫਾ ਹੈ। ਇੱਕ ਵਾਰ ਜਦੋਂ ਅਸੀਂ ਇਸ ਨੂੰ ਬਦਲਦੇ ਹਾਂ ਤਾਂ ਅੱਗੇ ਦਾ ਹਿੱਸਾ ਅੰਦਰ ਹੁੰਦਾ ਹੈ ਅਤੇ ਅਸੀਂ ਸਿਖਰ ਤੇ ਗੱਦੀ ਨੂੰ ਰੱਖ ਦਿੱਤਾ ਹੈ। ਹੁਣ ਇਹ ਇੱਕ ਸੋਫੇ ਵਿੱਚ ਬਦਲ ਗਿਆ ਹੈ। ਜਦੋਂ ਤੁਸੀਂ ਇਸ ਨੂੰ ਸੋਫਾ ਆਉਣ ਵਾਲੇ ਬਿਸਤਰੇ ਦੇ ਰੂਪ ਵਿੱਚ ਵਰਤਣਾ ਚਾਹੁੰਦੇ ਹੋ ਤਾਂ ਉਸ ਹਿੱਸੇ ਨੂੰ ਬਾਹਰ ਕੱਢੋ। ਮੈਂ ਇਸ ਨੂੰ ਇੱਕ ਵਾਰ ਹੋਰ ਕਰਾਂਗਾ। ਇਸ ਲਈ ਅਸੀਂ ਇਸ ਨੂੰ ਇੱਥੋਂ ਫੜ ਸਕਦੇ ਹਾਂ। ਇੱਥੇ ਸਾਡੇ ਕੋਲ ਕੁਝ ਥਾਂ ਹੈ। ਇਸ ਲਈ ਇਸ ਨੂੰ ਮੱਧ ਤੋਂ ਫੜੋ। ਇੱਕ ਵੱਡਾ ਟੁਕੜਾ ਹੈ। ਜੇ ਤੁਸੀਂ ਇਸ ਨੂੰ ਇੱਕ ਪਾਸੇ ਤੋਂ ਖਿੱਚਦੇ ਹੋ ਤਾਂ ਇਹ ਕਿਸੇ ਵੀ ਪਾਸੇ ਜਾਵੇਗਾ। ਇਹ ਬਿਹਤਰ ਹੈ ਜੇਕਰ ਤੁਸੀਂ ਇਸ ਨੂੰ ਵਿਚਕਾਰਲੇ ਹਿੱਸੇ ਤੋਂ ਖਿੱਚੋ। ਬਸ ਇਸ ਨੂੰ ਬਾਹਰ ਕੱਢੋ ਅਤੇ ਗੱਦੀ ਨੂੰ ਇੱਕ ਵਾਰ ਫੇਰ ਲਗਾਓ। ਇਹ ਇੱਕ ਬਿਸਤਰੇ ਦੇ ਰੂਪ ਵਿੱਚ ਵੀ ਤਿਆਰ ਹੈ। ਇਸ ਬਾਰੇ ਹੋਰ ਦਿਲਚਸਪ ਹਿੱਸਾ ਸਟੋਰੇਜ ਖੇਤਰ ਹੈ। ਇੱਥੇ ਸਾਡੇ ਕੋਲ ਕੁਝ ਸਟੋਰੇਜ ਖੇਤਰ ਹੈ। ਜੇ ਤੁਸੀਂ ਕੁਝ ਸਿਰਹਾਣੇ ਜਾਂ ਕੁਝ ਬਿਸਤਰੇ ਦੀ ਚਾਦਰ ਜਾਂ ਕੋਈ ਵਾਧੂ ਚੀਜ਼ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਨੂੰ ਇੱਥੇ ਰੱਖ ਸਕਦੇ ਹੋ। ਅਤੇ ਆਓ ਇਸ ਨੂੰ ਇੱਕ ਵਾਰ ਫਿਰ ਬਿਸਤਰਾ ਬਣਾ ਦੇਈਏ।
ਤੁਹਾਡਾ ਬਿਸਤਰਾ ਤਿਆਰ ਹੈ। ਇਸ ਦੇ ਅੰਦਰ ਇਸ ਤਰ੍ਹਾਂ ਅਤੇ ਉਸ ਪਾਸੇ ਵੀ ਕਾਫੀ ਥਾਂ ਹੈ। ਇਸ ਲਈ ਬਹੁਤ ਹੀ ਆਸਾਨ ਪਰਿਵਰਤਨ ਨੂੰ ਪੂਰਾ ਕਰਨ ਵਿੱਚ ਮੁਸ਼ਕਿਲ ਨਾਲ 1 ਮਿੰਟ ਲੱਗਦਾ ਹੈ ਅਤੇ ਤੁਸੀਂ ਆਪਣੇ ਸੋਫੇ ਨੂੰ ਇੱਕ ਬਿਸਤਰੇ ਵਿੱਚ ਬਦਲ ਸਕਦੇ ਹੋ। ਇੱਕ ਕੈਟਾਲਾਗ ਵਿੱਚੋਂ ਕੋਈ ਵੀ ਡਿਜ਼ਾਈਨ ਜੋ ਤੁਸੀਂ ਚੁਣ ਸਕਦੇ ਹੋ ਅਤੇ ਅਸੀਂ ਇਸ ਨੂੰ ਇੱਕ ਸਮਾਨ ਪੈਟਰਨ ਵਿੱਚ ਬਣਾ ਸਕਦੇ ਹਾਂ। ਮੈਂ ਇਸ ਨੂੰ ਪਹਿਲਾਂ ਵੀ ਕੀਤਾ ਹੈ, ਅਸੀਂ ਤੁਹਾਨੂੰ ਕਈ ਵੀਡੀਓ ਦਿਖਾ ਚੁੱਕੇ ਹਾਂ। ਜੇਕਰ ਤੁਸੀਂ YouTube ਤੇ ਜਾ ਕੇ ਅਗਜ਼ਨੀ ਦੀ ਜਾਂਚ ਕਰੋ, ਤਾਂ ਤੁਹਾਨੂੰ ਸੋਫਿਆਂ, ਬਿਸਤਰੇ, ਖਾਣੇ, ਝੂਲਿਆਂ, ਮੰਦਰਾਂ, ਪਾਰਟੀਸ਼ਨ, ਸਕਰੀਨਾਂ, ਉੱਥੇ ਬਹੁਤ ਸਾਰੀਆਂ ਚੀਜ਼ਾਂ ਅਤੇ ਵੱਖ-ਵੱਖ ਰੰਗਾਂ ਦੀਆਂ ਵੱਖ-ਵੱਖ ਚੀਜ਼ਾਂ ਲਈ 600 ਤੋਂ ਵੱਧ ਵੀਡੀਓਜ਼ ਮਿਲਣਗੇ। ਇਹ ਸਾਡੇ ਨਵੇਂ ਰੰਗਾਂ ਵਿੱਚੋਂ ਇੱਕ ਹੈ ਜੋ ਅਸੀਂ ਹਾਲ ਹੀ ਵਿੱਚ ਵਿਕਸਿਤ ਕੀਤਾ ਹੈ ਅਤੇ ਜੇਕਰ ਤੁਸੀਂ ਕੁਝ ਵੱਖਰਾ ਰੰਗ ਲੱਭ ਰਹੇ ਹੋ ਜਾਂ ਤੁਹਾਡੇ ਕੋਲ ਕੋਈ ਖਾਸ ਚੋਣ ਹੈ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਸਾਨੂੰ ਤਸਵੀਰ ਭੇਜ ਸਕਦੇ ਹੋ ਅਤੇ ਅਸੀਂ ਤੁਹਾਡੇ ਲਈ ਇਹ ਬਣਾ ਸਕਦੇ ਹਾਂ। ਜੇਕਰ ਤੁਹਾਡੇ ਕੋਲ ਕੀਮਤਾਂ ਬਾਰੇ, ਡਿਜ਼ਾਈਨ ਬਾਰੇ, ਆਕਾਰਾਂ ਬਾਰੇ ਜਾਂ ਕਿਸੇ ਹੋਰ ਸਵਾਲ ਬਾਰੇ ਕੋਈ ਸਵਾਲ ਹਨ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਇੱਥੇ ਹੀ ਹੈ। ਕੋਈ ਸਵਾਲ, ਫੀਡਬੈਕ, ਟਿੱਪਣੀਆਂ ਕਿਰਪਾ ਕਰਕੇ ਸਾਨੂੰ ਦੱਸੋ। ਸਾਨੂੰ ਤੁਹਾਡੇ ਤੋਂ ਸੁਣ ਕੇ ਖੁਸ਼ੀ ਹੋਵੇਗੀ। ਤੁਸੀਂ ਇਸ ਵੀਡੀਓ ਨੂੰ ਹੋਰ ਲੋਕਾਂ ਨਾਲ ਸਾਂਝਾ ਕਰ ਸਕਦੇ ਹੋ।
ਉਹਨਾਂ ਨੂੰ
ਦੱਸੋ ਕਿ ਅਜਿਹਾ ਕੁਝ ਬਣਾਇਆ ਜਾ ਰਿਹਾ ਹੈ। ਇਹ ਕਰਾਫਟ ਵਰਕ, ਹੈਂਡ ਵਰਕ ਹੈ, ਕਿਸੇ ਮਸ਼ੀਨ ਦੁਆਰਾ ਨਹੀਂ, ਅਤੇ ਇਹ ਉਹ ਚੀਜ਼ ਹੈ ਜੋ ਅਸੀਂ ਆਪਣੇ ਫਰਨੀਚਰ ਵਿੱਚ ਪਸੰਦ ਕਰਦੇ ਹਾਂ। ਨਿੱਜੀ ਛੋਹ, ਕਿਉਂਕਿ ਮਸ਼ੀਨਾਂ ਵਿੱਚ ਉਹ ਛੋਹ ਨਹੀਂ ਹੁੰਦੀ ਜੋ ਲੋਕਾਂ ਕੋਲ ਹੁੰਦੀ ਹੈ। ਇਹ ਲੋਕਾਂ ਦੁਆਰਾ ਬਣਾਇਆ ਗਿਆ ਹੈ, ਲੋਕਾਂ ਦੁਆਰਾ ਤਿਆਰ ਕੀਤਾ ਗਿਆ ਹੈ, ਅਸਲ ਲੋਕਾਂ ਅਤੇ ਕਾਰੀਗਰਾਂ ਦੁਆਰਾ। ਇਹ ਸਾਡੀ ਕਲਾ ਹੈ। ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਵੇਗਾ।
ਤੁਹਾਡਾ ਧੰਨਵਾਦ।